Deep Matharu ਤੇ ਉਸ ਦੀ ਪਤਨੀ Sandeep ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਤੇ ਕਰਕੇ ਵਾਇਰਲ ਰਹਿੰਦੇ ਹਨ ਤੇ ਉੱਥੇ ਹੀ ਹੁਣ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਹੋਣ ਦਾ ਕਾਰਨ ਇਹ ਹੈ ਕਿ ਲੋਕ ਕਹਿ ਰਹੇ ਹਨ ਉਹਨਾਂ ਦਾ ਤਲਾਕ ਹੋ ਚੁੱਕਿਆ ਹੈ ਤੇ ਕਾਫੀ ਜ਼ਿਆਦਾ ਕਮੈਂਟ ਲੋਕਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਵਲੌਗਸ ਦੇ ਨੀਚੇ ਕੀਤੇ ਜਾ ਰਹੇ ਹਨ, ਕਿਉਂਕਿ ਜਿਹੜੀ Sandeep ਆ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਕਾਫੀ ਸਮੇਂ ਤੋਂ, ਜਿਸ ਤੋਂ ਬਾਅਦ ਲੋਕ ਇਹ ਅੰਦਾਜ਼ਾ ਲਗਾ ਰਹੇ ਹਨ ਕਿ ਉਹਨਾਂ ਦਾ ਤਲਾਕ ਹੋ ਗਿਆ ਹੈ ਤੇ ਉਹ ਦੋਨੇ ਵੱਖ ਹੋ ਗਏ ਹਨ। ਤੇ Sandeep ਨੂੰ ਵੀ ਲੋਕ ਕਾਫੀ ਜ਼ਿਆਦਾ ਤਲਾਕ ਦੇ ਬਾਰੇ ਕਮੈਂਟ ਕਰ ਰਹੇ ਹਨ। ਤੇ ਪਿਛਲੇ ਦਿਨੀ Deep Matharu ਦੀ ਜਿਹੜੀ ਮਾਂ ਉਹ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ, ਜਿਸ ਦੇ ਕਾਰਨ ਉਹ ਹਸਪਤਾਲ ਭਰਤੀ ਰਹੀ, ਪਰ Matharu ਦੀ ਪਤਨੀ Sandeep ਹਸਪਤਾਲ ਵੀ ਉਸ ਦਾ ਪਤਾ ਲੈਣ ਨਹੀਂ ਪਹੁੰਚੀ, ਜਿਸ ਤੋਂ ਬਾਅਦ ਲੋਕਾਂ ਨੇ Deep Matharu ਦੇ ਮਾਂ ਦੇ ਬਿਮਾਰ ਵਾਲੇ ਵਲੌਗ ਥੱਲੇ ਕਾਫੀ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਵੀਰੇ Sandeep ਨੂੰ ਹੁਣ ਮਾਂ ਦੇ ਨਾਲ ਹੋਣਾ ਚਾਹੀਦਾ ਸੀ, ਇਸ ਸਮੇਂ ਤੁਹਾਡੇ ਨਾਲ ਦੁੱਖ ਵੰਡਾਉਣਾ ਚਾਹੀਦਾ ਸੀ, ਪਰ Sandeep ਕਿਉਂ ਨਹੀਂ ਘਰ ਆ ਰਹੀ।
Deep
ਤੇ Sandeep ਦੇ ਵਲੌਗ ਦੇ ਨੀਚੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤੇ ਹੁਣ Sandeep ਨੇ ਲਾਈਵ ਆ ਕੇ ਇਸ ਬਾਰੇ ਸਾਰਾ ਸੱਚ ਲੋਕਾਂ ਨੂੰ ਦੱਸ ਦਿੱਤਾ ਹੈ। Sandeep ਨੇ ਅੱਜ ਵਲੌਗ ਪਾ ਕੇ ਕਿਹਾ ਕਿ ਮੈਂ ਤੁਹਾਨੂੰ ਜਲਦ ਹੀ ਦੱਸਾਂਗੀ ਕਿ ਮੈਂ ਹੁਣ ਆਪਣੇ ਪੇਕੇ ਘਰ ਦੇ ਵਿੱਚ, ਸਹੁਰੇ ਘਰ ਦੇ ਵਿੱਚ ਕਿਉਂ ਨਹੀਂ ਰਹਿ ਰਹੀ। ਤੇ Sandeep ਨੇ ਕਿਹਾ ਕਿ ਜਲਦ ਤੋਂ ਜਲਦ, ਜਿੰਨੀ ਜਲਦੀ ਹੋ ਸਕਿਆ ਮੈਂ ਤੁਹਾਨੂੰ ਦੱਸ ਦੇਵਾਂਗੀ ਕਿ ਸਾਡੇ ਵੱਖ ਹੋਣ ਦਾ ਕੀ ਕਾਰਨ ਹੈ ਤੇ ਮੈਂ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਕਿਉਂ ਨਹੀਂ ਰਹਿ ਰਹੀ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੇ ਵਿਚਾਲੇ ਕੋਈ ਅਣਬਣ ਹੋਈ ਵੀ ਹੈ ਤਾਂ ਉਹਨਾਂ ਨੂੰ ਬੈਠ ਕੇ ਮਸਲਾ ਸੋਲਵ ਕਰ ਲੈਣਾ ਚਾਹੀਦਾ ਹੈ ਤੇ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਇਕੱਠਿਆਂ ਰੱਖੇ। ਤੇ ਬਾਕੀ ਤੁਹਾਡੇ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।